ਅੱਜ ਅਸੀਂ ਕਾਂਜੀ ਦੇ ਫਾਇਦਿਆਂ ਤੇ ਗੱਲ ਕਰਾਂਗੇ। ਸਭ ਤੋਂ ਪਹਿਲਾ ਫਾਇਦਾ ਹੈ, ਤੁਹਾਨੂੰ weight loss ਦੇ ਵਿੱਚ ਹੈਲਪ ਕਰੇਗੀ। ਅਗਰ ਤੁਸੀਂ ਭਾਰ ਘਟਾਉਣਾ ਚਾਹੁੰਦੇ ਹੋ, ਫਾਈਬਰ ਰਿਚ ਹੈ, ਆਪਣੀ ਡਾਈਟ ਦੇ ਵਿੱਚ ਜ਼ਰੂਰ ਐਡ ਕਰੋ। ਅਗਰ ਤੁਹਾਨੂੰ ਡਾਈਜੈਸ਼ਨ ਦੀ ਪ੍ਰੋਬਲਮ ਹੈ ਤੇ ਤੁਸੀਂ ਆਪਣੀ ਡਾਈਟ ਦੇ ਵਿੱਚ ਕਾਂਜੀ ਐਡ ਕਰ ਸਕਦੇ ਹੋ, ਤੁਹਾਨੂੰ ਕਬਜੀ ਦੀ ਪ੍ਰੋਬਲਮ ਤੋਂ ਦੂਰ ਰੱਖੇਗੀ। ਇਸ ਤੋਂ ਇਲਾਵਾ ਅਗਰ ਤੁਹਾਨੂੰ ਸਕਿਨ ਇਸ਼ੂਜ਼ ਹੈ, ਸਕਿਨ ਦੇ ਉੱਤੇ ਰੈਸ਼ਿਜ਼ ਹੁੰਦੇ ਆ, ਤੁਹਾਨੂੰ ਐਕਨੇ ਪ੍ਰੋਬਲਮ ਹੈ, ਕਾਂਜੀ ਐਂਟੀ ਇਨਫਲੇਮੇਟਰੀ ਪ੍ਰੋਪਰਟੀਜ਼ ਹੈ, ਤੁਹਾਨੂੰ ਹੈਲਪ ਕਰੇਗੀ ਸਕਿਨ ਪ੍ਰੋਬਲਮਸ ਤੋਂ ਦੂਰ ਕਰਨ 'ਚ। ਫੋਰਥ ਹੈ ਜੁਆਇੰਟ ਪ੍ਰੋਬਲਮਸ। ਅਗਰ ਤੁਹਾਨੂੰ ਜੁਆਇੰਟ ਪ੍ਰੋਬਲਮਸ ਹੈ ਤੇ ਤੁਸੀਂ ਕਾਂਜੀ ਐਡ ਕਰ ਸਕਦੇ ਹੋ ਤੇ ਇਹ ਦੇਖੋ, ਤੁਹਾਨੂੰ ਬਹੁਤ ਹੈਲਪ ਕਰੇਗੀ ਤੁਹਾਡੇ ਜੁਆਇੰਟਸ ਦੀ ਪ੍ਰੋਬਲਮ ਨੂੰ ਦੂਰ ਕਰਨ ਦੇ ਵਿੱਚ। ਕਾਂਜੀ ਇੱਕ ਇਮਿਊਨਿਟੀ ਬੂਸਟਰ ਹੈ। ਅਗਰ ਤੁਸੀਂ ਇਹਨੂੰ ਆਪਣੀ ਡਾਈਟ ਦੇ ਵਿੱਚ ਐਡ ਕਰਦੇ ਹੋ, ਪ੍ਰੋਬਾਇਓਟਿਕ ਹੈ, ਤੇ ਤੁਸੀਂ ਦੇਖੋਗੇ ਤੁਹਾਡੀ ਇਮਿਊਨਿਟੀ ਬੂਸਟ ਹੋਏਗੀ, ਤੁਸੀਂ ਘੱਟ ਬਿਮਾਰ ਪਓਗੇ। ਅੱਜ ਅਸੀਂ ਕਾਂਜੀ ਦੇ ਫਾਇਦਿਆਂ ਤੇ ਗੱਲ ਕਰਾਂਗੇ। ਸਭ ਤੋਂ ਪਹਿਲਾ ਫਾਇਦਾ ਹੈ, ਤੁਹਾਨੂੰ weight loss ਦੇ ਵਿੱਚ ਹੈਲਪ ਕਰੇਗੀ। ਅਗਰ ਤੁਸੀਂ ਭਾਰ ਘਟਾਉਣਾ ਚਾਹੁੰਦੇ ਹੋ, ਫਾਈਬਰ ਰਿਚ ਹੈ, ਆਪਣੀ ਡਾਈਟ ਦੇ ਵਿੱਚ ਜ਼ਰੂਰ ਐਡ ਕਰੋ। ਅਗਰ ਤੁਹਾਨੂੰ ਡਾਈਜੈਸ਼ਨ ਦੀ ਪ੍ਰੋਬਲਮ ਹੈ ਤੇ ਤੁਸੀਂ ਆਪਣੀ ਡਾਈਟ ਦੇ ਵਿੱਚ ਕਾਂਜੀ ਐਡ ਕਰ ਸਕਦੇ ਹੋ, ਤੁਹਾਨੂੰ ਕਬਜੀ ਦੀ ਪ੍ਰੋਬਲਮ ਤੋਂ ਦੂਰ ਰੱਖੇਗੀ। ਇਸ ਤੋਂ ਇਲਾਵਾ ਅਗਰ ਤੁਹਾਨੂੰ ਸਕਿਨ ਇਸ਼ੂਜ਼ ਹੈ, ਸਕਿਨ ਦੇ ਉੱਤੇ ਰੈਸ਼ਿਜ਼ ਹੁੰਦੇ ਆ, ਤੁਹਾਨੂੰ ਐਕਨੇ ਪ੍ਰੋਬਲਮ ਹੈ, ਕਾਂਜੀ ਐਂਟੀ ਇਨਫਲੇਮੇਟਰੀ ਪ੍ਰੋਪਰਟੀਜ਼ ਹੈ, ਤੁਹਾਨੂੰ ਹੈਲਪ ਕਰੇਗੀ ਸਕਿਨ ਪ੍ਰੋਬਲਮਸ ਤੋਂ ਦੂਰ ਕਰਨ 'ਚ। ਫੋਰਥ ਹੈ ਜੁਆਇੰਟ ਪ੍ਰੋਬਲਮਸ। ਅਗਰ ਤੁਹਾਨੂੰ ਜੁਆਇੰਟ ਪ੍ਰੋਬਲਮਸ ਹੈ ਤੇ ਤੁਸੀਂ ਕਾਂਜੀ ਐਡ ਕਰ ਸਕਦੇ ਹੋ ਤੇ ਇਹ ਦੇਖੋ, ਤੁਹਾਨੂੰ ਬਹੁਤ ਹੈਲਪ ਕਰੇਗੀ ਤੁਹਾਡੇ ਜੁਆਇੰਟਸ ਦੀ ਪ੍ਰੋਬਲਮ ਨੂੰ ਦੂਰ ਕਰਨ ਦੇ ਵਿੱਚ। ਕਾਂਜੀ ਇੱਕ ਇਮਿਊਨਿਟੀ ਬੂਸਟਰ ਹੈ। ਅਗਰ ਤੁਸੀਂ ਇਹਨੂੰ ਆਪਣੀ ਡਾਈਟ ਦੇ ਵਿੱਚ ਐਡ ਕਰਦੇ ਹੋ, ਪ੍ਰੋਬਾਇਓਟਿਕ ਹੈ, ਤੇ ਤੁਸੀਂ ਦੇਖੋਗੇ ਤੁਹਾਡੀ ਇਮਿਊਨਿਟੀ ਬੂਸਟ ਹੋਏਗੀ, ਤੁਸੀਂ ਘੱਟ ਬਿਮਾਰ ਪਓਗੇ। ਅੱਜ ਅਸੀਂ ਕਾਂਜੀ ਦੇ ਫਾਇਦਿਆਂ ਤੇ ਗੱਲ ਕਰਾਂਗੇ। ਸਭ ਤੋਂ ਪਹਿਲਾ ਫਾਇਦਾ ਹੈ, ਤੁਹਾਨੂੰ weight loss ਦੇ ਵਿੱਚ ਹੈਲਪ ਕਰੇਗੀ। ਅਗਰ ਤੁਸੀਂ ਭਾਰ ਘਟਾਉਣਾ ਚਾਹੁੰਦੇ ਹੋ, ਫਾਈਬਰ ਰਿਚ ਹੈ, ਆਪਣੀ ਡਾਈਟ ਦੇ ਵਿੱਚ ਜ਼ਰੂਰ ਐਡ ਕਰੋ। ਅਗਰ ਤੁਹਾਨੂੰ ਡਾਈਜੈਸ਼ਨ ਦੀ ਪ੍ਰੋਬਲਮ ਹੈ ਤੇ ਤੁਸੀਂ ਆਪਣੀ ਡਾਈਟ ਦੇ ਵਿੱਚ ਕਾਂਜੀ ਐਡ ਕਰ ਸਕਦੇ ਹੋ, ਤੁਹਾਨੂੰ ਕਬਜੀ ਦੀ ਪ੍ਰੋਬਲਮ ਤੋਂ ਦੂਰ ਰੱਖੇਗੀ। ਇਸ ਤੋਂ ਇਲਾਵਾ ਅਗਰ ਤੁਹਾਨੂੰ ਸਕਿਨ ਇਸ਼ੂਜ਼ ਹੈ, ਸਕਿਨ ਦੇ ਉੱਤੇ ਰੈਸ਼ਿਜ਼ ਹੁੰਦੇ ਆ, ਤੁਹਾਨੂੰ ਐਕਨੇ ਪ੍ਰੋਬਲਮ ਹੈ, ਕਾਂਜੀ ਐਂਟੀ ਇਨਫਲੇਮੇਟਰੀ ਪ੍ਰੋਪਰਟੀਜ਼ ਹੈ, ਤੁਹਾਨੂੰ ਹੈਲਪ ਕਰੇਗੀ ਸਕਿਨ ਪ੍ਰੋਬਲਮਸ ਤੋਂ ਦੂਰ ਕਰਨ 'ਚ। ਫੋਰਥ ਹੈ ਜੁਆਇੰਟ ਪ੍ਰੋਬਲਮਸ। ਅਗਰ ਤੁਹਾਨੂੰ ਜੁਆਇੰਟ ਪ੍ਰੋਬਲਮਸ ਹੈ ਤੇ ਤੁਸੀਂ ਕਾਂਜੀ ਐਡ ਕਰ ਸਕਦੇ ਹੋ ਤੇ ਇਹ ਦੇਖੋ, ਤੁਹਾਨੂੰ ਬਹੁਤ ਹੈਲਪ ਕਰੇਗੀ ਤੁਹਾਡੇ ਜੁਆਇੰਟਸ ਦੀ ਪ੍ਰੋਬਲਮ ਨੂੰ ਦੂਰ ਕਰਨ ਦੇ ਵਿੱਚ। ਕਾਂਜੀ ਇੱਕ ਇਮਿਊਨਿਟੀ ਬੂਸਟਰ ਹੈ। ਅਗਰ ਤੁਸੀਂ ਇਹਨੂੰ ਆਪਣੀ ਡਾਈਟ ਦੇ ਵਿੱਚ ਐਡ ਕਰਦੇ ਹੋ, ਪ੍ਰੋਬਾਇਓਟਿਕ ਹੈ, ਤੇ ਤੁਸੀਂ ਦੇਖੋਗੇ ਤੁਹਾਡੀ ਇਮਿਊਨਿਟੀ ਬੂਸਟ ਹੋਏਗੀ, ਤੁਸੀਂ ਘੱਟ ਬਿਮਾਰ ਪਓਗੇ। ਅੱਜ ਅਸੀਂ ਕਾਂਜੀ ਦੇ ਫਾਇਦਿਆਂ ਤੇ ਗੱਲ ਕਰਾਂਗੇ। ਸਭ ਤੋਂ ਪਹਿਲਾ ਫਾਇਦਾ ਹੈ, ਤੁਹਾਨੂੰ weight loss ਦੇ ਵਿੱਚ ਹੈਲਪ ਕਰੇਗੀ। ਅਗਰ ਤੁਸੀਂ ਭਾਰ ਘਟਾਉਣਾ ਚਾਹੁੰਦੇ ਹੋ, ਫਾਈਬਰ ਰਿਚ ਹੈ, ਆਪਣੀ ਡਾਈਟ ਦੇ ਵਿੱਚ ਜ਼ਰੂਰ ਐਡ ਕਰੋ। ਅਗਰ ਤੁਹਾਨੂੰ ਡਾਈਜੈਸ਼ਨ ਦੀ ਪ੍ਰੋਬਲਮ ਹੈ ਤੇ ਤੁਸੀਂ ਆਪਣੀ ਡਾਈਟ ਦੇ ਵਿੱਚ ਕਾਂਜੀ ਐਡ ਕਰ ਸਕਦੇ ਹੋ, ਤੁਹਾਨੂੰ ਕਬਜੀ ਦੀ ਪ੍ਰੋਬਲਮ ਤੋਂ ਦੂਰ ਰੱਖੇਗੀ। ਇਸ ਤੋਂ ਇਲਾਵਾ ਅਗਰ ਤੁਹਾਨੂੰ ਸਕਿਨ ਇਸ਼ੂਜ਼ ਹੈ, ਸਕਿਨ ਦੇ ਉੱਤੇ ਰੈਸ਼ਿਜ਼ ਹੁੰਦੇ ਆ, ਤੁਹਾਨੂੰ ਐਕਨੇ ਪ੍ਰੋਬਲਮ ਹੈ, ਕਾਂਜੀ ਐਂਟੀ ਇਨਫਲੇਮੇਟਰੀ ਪ੍ਰੋਪਰਟੀਜ਼ ਹੈ, ਤੁਹਾਨੂੰ ਹੈਲਪ ਕਰੇਗੀ ਸਕਿਨ ਪ੍ਰੋਬਲਮਸ ਤੋਂ ਦੂਰ ਕਰਨ 'ਚ। ਫੋਰਥ ਹੈ ਜੁਆਇੰਟ ਪ੍ਰੋਬਲਮਸ। ਅਗਰ ਤੁਹਾਨੂੰ ਜੁਆਇੰਟ ਪ੍ਰੋਬਲਮਸ ਹੈ ਤੇ ਤੁਸੀਂ ਕਾਂਜੀ ਐਡ ਕਰ ਸਕਦੇ ਹੋ ਤੇ ਇਹ ਦੇਖੋ, ਤੁਹਾਨੂੰ ਬਹੁਤ ਹੈਲਪ ਕਰੇਗੀ ਤੁਹਾਡੇ ਜੁਆਇੰਟਸ ਦੀ ਪ੍ਰੋਬਲਮ ਨੂੰ ਦੂਰ ਕਰਨ ਦੇ ਵਿੱਚ। ਕਾਂਜੀ ਇੱਕ ਇਮਿਊਨਿਟੀ ਬੂਸਟਰ ਹੈ। ਅਗਰ ਤੁਸੀਂ ਇਹਨੂੰ ਆਪਣੀ ਡਾਈਟ ਦੇ ਵਿੱਚ ਐਡ ਕਰਦੇ ਹੋ, ਪ੍ਰੋਬਾਇਓਟਿਕ ਹੈ, ਤੇ ਤੁਸੀਂ ਦੇਖੋਗੇ ਤੁਹਾਡੀ ਇਮਿਊਨਿਟੀ ਬੂਸਟ ਹੋਏਗੀ, ਤੁਸੀਂ ਘੱਟ ਬਿਮਾਰ ਪਓਗੇ।